ਨਾ ਫੁੱਲ ਗੁਲਾਬ ਹੁੰਦਾ। ਗੱਲ ਫੁੱਲ ਦੀ ਕਦੇ ਵੀ ਛਿੜਦੀ ਨਾ, ਜੇ ਫੁੱਲਾਂ ਵਿੱਚੋਂ ਨਾ ਫੁੱਲ ਗੁਲਾਬ ਹੁੰਦਾ। ਕਿਸੇ ਅੱਲ੍ਹੜ ਤੇ ਮਰਦਾ ਨਾ ਕੋਈ ਗੱਭਰੂ, ਜੇ ਨਾ ਡੁੱਲ੍ਹ ਡੁੱਲ੍ਹ ਪੈਂਦਾ ਸ਼ਬਾਬ ਹੁੰਦਾ। ਸੋਹਣੀ ਡੁੱਬਦੀ ਡੁੱਬ ਕੇ ਮਰ ਜਾਂਦੀ, ਅਮਰ ਕਿਵੇਂ ਹੁੰਦੀ ਜੇ ਨਾ ਚਨਾਬ ਹੁੰਦਾ। ਇੱਥੇ ਖੁਸ਼ੀਆਂ ਦੇ ਮੇਲੇ ਫਿਰ ਕਿੰਜ ਲੱਗਦੇ, ਜੇ ਹੀਰਾਂ ਰਾਂਝਿਆਂ ਦਾ ਨਾ ਇਹ ਪੰਜਾਬ ਹੁੰਦਾ, ਹੀਰਾਂ ਰਾਂਝਿਆਂ ਦਾ ਨਾ ਇਹ ਪੰਜਾਬ ਹੁੰਦਾ। ਕਹਿੰਦੇ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਯਾਰੀ ਇਹਨਾਂ ਦੇ ਨਾਲ ਦੀ ਨਹੀਂ ਕਿਧਰੇ, ਵੈਰ ਵੀ ਮੰਨਣਾ ਪਊ ਪੰਜਾਬੀਆਂ ਦਾ। ਜੱਗੋਂ ਬਾਹਰੀਆਂ ਪੱਲੇ ਵਿੱਚ ਖੂਬੀਆਂ ਨੇ, ਜਿੱਥੇ ਜਾਂਦੇ ਪਛਾਣ ਬਣਾ ਲੈਂਦੇ। ਦੇਵੀ ਪੇਟ ਲਈ ਜਿੱਥੇ ਵੀ ਵਹਿਣ ਜਾ ਕੇ, ਟੌਰ ਵੱਖਰਾ ਹੀ ਰਹੂ ਪੰਜਾਬੀਆਂ ਦਾ, ਟੌਰ ਵੱਖਰਾ ਹੀ ਰਹੂ ਪੰਜਾਬੀਆਂ ਦਾ। ਜੀ ਹਾਂਜੀ, ਬੋਲੀਆਂ ਬੀਬੀਆਂ ਪਾਉਣਗੇ ਮੇਰੇ।
ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਚੌਕ ਵਿੱਚ ਖਾਕੀ ਵਰਦੀ ਦੇ ਵਿੱਚ ਫੀਤੀਆਂ ਸਟਾਰਾਂ ਨਾਲ, ਚੌਕ ਵਿੱਚ ਖੜ੍ਹੀ ਖੇਡੇ ਮੋਟਰਾਂ ਤੇ ਕਾਰਾਂ ਨਾਲ। ਖਾਕੀ ਵਰਦੀ ਦੇ ਵਿੱਚ ਫੀਤੀਆਂ ਸਟਾਰਾਂ ਨਾਲ, ਚੌਕ ਵਿੱਚ ਖੜ੍ਹੀ ਖੇਡੇ ਮੋਟਰਾਂ ਤੇ ਕਾਰਾਂ ਨਾਲ। ਸੀਟੀ ਉੱਤੇ ਸੀਟੀ ਤੂੰ ਵਜਾਵੇਂ ਨੀ ਪੁਲਸਣੇ, ਉਂਗਲਾਂ ਤੇ ਦੁਨੀਆ ਨਚਾਵੇਂ ਨੀ ਪੁਲਸਣੇ, ਉਂਗਲਾਂ ਤੇ ਦੁਨੀਆ ਨਚਾਵੇਂ ਨੀ ਪੁਲਸਣੇ। ਇਹਨਾਂ ਪੰਜਾਬ ਦੀਆਂ ਮੁਟਿਆਰਾਂ, ਕਿਉਂਕਿ ਵਰਦੀ ਪਾਉਣੀ ਬਹੁਤ ਸੌਖੀ ਆ, ਪਰ ਡਿਊਟੀ ਨਿਭਾਉਣੀ ਬਹੁਤ ਔਖੀ ਆ। ਇਹਨਾਂ ਦੀ ਮੁਲਾਜ਼ਮਾਂ ਦੀ ਡਿਊਟੀ 24 ਘੰਟੇ ਦੀ ਹੁੰਦੀ। ਅਸੀਂ ਪੁਸ਼ਪਿੰਦਰ ਜੀ, ਹਾਂਜੀ, ਮੈਡਮ ਪੁਸ਼ਪਿੰਦਰ ਕੌਰ ਜੀ, ਸਾਡੇ ਪੁਲਿਸ ਮੁਲਾਜ਼ਮ, ਇਹਨਾਂ ਦਾ ਸਨਮਾਨ।
ਪਿੱਛੇ, ਪਿੱਛੇ।
ਬੀਬੀ ਗੁਰਦੀਪ ਕੌਰ ਜੀ ਤੋਂ, ਬੀਬੀ ਗੁਰਦੀਪ ਕੌਰ ਜੀ।
ਬੀਬੀ ਗੁਰਬੀਰ ਕੌਰ ਜੀ ਉਹਨਾਂ ਦਾ ਸਨਮਾਨ ਕਰਨਗੇ। ਸਨਮਾਨ, ਹਾਂਜੀ, ਬਾਜਵਾ ਸਾਹਿਬ ਸਨਮਾਨ ਕਰਨਗੇ ਜੀ। ਮਨਪ੍ਰੀਤ ਕੌਰ ਮਾਛੀਵਾੜੇ ਤੋਂ। Okay, okay, okay. Manpreet Kaur Machhiwara. ਦੂਜੀ ਬੀਬੀ ਪੰਜਾਬ ਪੁਲਿਸ ਦੇ ਸਾਡੇ ਜਿਹੜੇ ਮੁਲਾਜ਼ਮ ਹੈ, ਇਹਨਾਂ ਦਾ ਸਨਮਾਨ ਬਾਜਵਾ ਸਾਹਿਬ। ਇਹਨਾਂ ਦਾ ਨਾਮ ਮਨਪ੍ਰੀਤ ਹੈ ਜੀ, ਇਹ ਰਾਜਪ੍ਰੀਤ ਜੀ। ਰਾਜਪ੍ਰੀਤ ਜੀ ਦਾ ਸਨਮਾਨ ਸਾਡੇ ਗਰੁੱਪ ਦੇ ਵੱਲੋਂ, ਨਾਰੀ ਚੇਤਨਾ ਕਲੱਬ ਦੇ ਵੱਲੋਂ ਬਾਜਵਾ ਸਾਹਿਬ, ਜਸਵਿੰਦਰ ਸਿੰਘ ਨੋਨਾ ਜੀ, ਸਿੰਮੀ, ਹਾਂਜੀ, ਰਾਜਪ੍ਰੀਤ ਕੌਰ ਜੀ ਉਹਨਾਂ ਦਾ, ਕਿਰਨਦੀਪ ਜੀ ਉਹਨਾਂ ਦਾ ਸਨਮਾਨ ਕਰ ਰਹੇ ਨੇ ਜੀ। ਬਹੁਤ ਬਹੁਤ ਮਿਹਰਬਾਨੀ ਹੈ ਜੀ। ਜੀ। ਮੇਰਾ ਫੋਨ ਦੇ ਦਿਓ ਬਈ।
ਨਾ, ਨਾ, ਰਾਈਆਂ ਸਾਹਿਬ, ਤੇਰਾ ਫੋਨ ਲਿਆ, ਕਿੱਥੇ ਲਿਆ?
ਬਾਈ, ਇਹਦੇ 'ਚ ਜਾਨ ਬਚਦੀ।
ਤੂੰ ਯਾਰ, ਤੁਹਾਡਾ ਭਰਾ ਵਾਂ।
ਕਿਰਨਦੀਪ ਗਰੇਵਾਲ ਜੀ ਸਨਮਾਨ ਕਰ ਰਹੇ ਨੇ ਜੀ, ਮੈਡਮ ਗੁਰਦੀਪ ਕੌਰ ਜੀ ਦਾ ਸਨਮਾਨ। ਗੁਰਦੀਪ ਕੌਰ ਕਰ ਰਹੇ ਨੇ ਜੀ, ਕਿਰਨਦੀਪ ਜੀ, ਸੌਰੀ। ਓਕੇ, ਓਕੇ ਜੀ। ਪਤਾ ਕੀ ਆ, ਕਈ ਵਾਰੀ ਬਿਕਰਮਜੀਤ ਸਿੰਘ ਜੀ ਬਾਜਵਾ ਸਾਹਿਬ ਜੀ, ਉਹਨਾਂ ਦਾ ਜ਼ੋਰਦਾਰ ਤਾੜੀਆਂ ਜੀ।
ਮੂੰਹ ਇੱਧਰ ਰੱਖੀ, ਰੱਖੀ ਬਾਈ ਜੀ।
ਜੀ, ਜੀ, ਜੀ। ਹਾਂ, ਜ਼ੋਰਦਾਰ ਤਾੜੀਆਂ ਜ਼ਰੂਰ ਮਾਰੋ ਜੀ, ਕਿਉਂਕਿ ਬਾਜਵਾ ਸਾਹਿਬ
ਪਿੱਛੇ ਮਾੜਾ ਜਿਹਾ।
ਵੱਡੀਆਂ ਸਟੇਜਾਂ ਦੇ ਉੱਪਰ ਜਾਈਦਾ, ਉੱਥੇ ਬਹੁਤ ਵੱਡੇ ਮਾਣ ਮਿਲਦੇ ਨੇ ਸਾਰਿਆਂ ਵੱਲੋਂ। ਤੇ ਅੱਜ ਥੋੜ੍ਹਾ ਜਿਹਾ ਪ੍ਰੋਗਰਾਮ ਠੰਡਾ ਰੱਖ ਲਿਆ, ਕੋਈ ਗੱਲ ਨਹੀਂ, ਅਗਲੇ ਸਾਲ ਨੂੰ ਆਪਾਂ ਸਾਰੇ ਰਲ ਮਿਲ ਕੇ ਵਧੀਆ ਕਰਾਂਗੇ। ਢੋਲ ਲਿਆਇਆ ਕਰਾਂਗੇ ਨਾਲ, ਫਿਰ ਢੋਲ ਦੇ ਨਾਲ ਬੋਲੀਆਂ ਪਾਇਆ ਕਰਾਂਗੇ। ਸਾਡੇ ਕੋਲੇ ਸਾਰਾ ਸਿਸਟਮ ਹੈ।
ਮੂੰਹ ਇੱਧਰ ਨੂੰ ਰੱਖੋ ਜੀ।
ਪਹਿਲਾਂ ਦੱਸ ਦੇ ਵੀ ਇੱਦਾਂ ਆਪਾਂ ਕੰਮ ਕਰਨਾ ਤੇ ਆਪਾਂ ਸਾਰਾ ਗਰੁੱਪ ਲਿਆਉਣਾ ਸੀ ਨਾਲ ਮੁੰਡਿਆਂ ਦਾ। ਸਿਮਰਨਜੀਤ ਜੀ, ਹਾਂਜੀ। ਬੀਬੀ ਸ਼ੀਲਾ ਮਸੀਹ ਜੀ ਨੂੰ ਬੇਨਤੀ ਹੈ ਕਿ ਉਹ ਆਉਣਗੇ, ਉਹਨਾਂ ਨੂੰ ਸਨਮਾਨ ਕਰਦਾ ਜੀ ਗਰੁੱਪ ਦੇ ਵੱਲੋਂ।
ਇੱਧਰ ਨੂੰ ਮੂੰਹ ਕਰਕੇ।
ਹਾਂ, ਹਾਂ, ਜ਼ੋਰਦਾਰ ਤਾੜੀਆਂ ਜੀ। ਹਾਂਜੀ।
ਇੱਧਰ ਨੂੰ ਮੂੰਹ ਕਰੋ ਜੀ ਮਾੜਾ ਜਿਹਾ। ਇੱਧਰ ਨੂੰ ਮੂੰਹ ਕਰੋ ਮਾੜਾ ਜਿਹਾ।
ਜੀ, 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 ਜੀ। ਓਕੇ ਜੀ, ਓਕੇ।
ਮਾੜਾ ਮਾੜਾ ਸਾਈਡ ਜੀ ਦੇ ਦਿਓ।
ਨੋਨਾ ਜੀ, ਜ਼ਰੂਰੀ ਆ ਜੀ ਨੋਨਾ ਜੀ ਹੁਣਾਂ ਦਾ ਸਨਮਾਨ ਵੀ, ਤੇ ਬਹੁਤ ਮਿਹਰਬਾਨੀ ਹੈ ਜੀ।
ਬੋਲੇ ਸੋ
ਇੱਧਰ ਜਿਹੜੇ ਸਾਡੇ ਮੁਲਾਜ਼ਮ ਭੈਣਾਂ ਪਹੁੰਚੀਆਂ ਨੇ, ਇਹਨਾਂ ਨੂੰ ਵੀ ਆਪਾਂ ਸਨਮਾਨ ਕਰਨਾ ਜੀ। ਮੁਲਾਜ਼ਮ ਭੈਣਾਂ ਦਾ ਸਨਮਾਨ। ਆ ਜਾਓ ਉਰੇ ਨੂੰ।
ਬਾਜਵਾ ਸਾਹਿਬ ਤੋਂ ਕਰਾ ਦਿਓ।
ਪੁਸ਼ਪਿੰਦਰ ਕੌਰ ਜੀ, ਸਾਡੇ ਮੈਡਮ ਪੰਜਾਬ ਪੁਲਿਸ ਦੇ ਜਿਹੜੇ ਕੂੰਮ ਕਲਾਂ ਤੋਂ ਸਾਡੇ ਵਿੱਚ ਪਹੁੰਚੇ ਨੇ, ਪੁਸ਼ਪਿੰਦਰ ਕੌਰ ਜੀ, ਇਹਨਾਂ ਦਾ ਸਨਮਾਨ। ਮੈਂ ਬੇਨਤੀ ਕਰਾਂਗਾ ਭੈਣ ਜੀ ਹੁਣਾਂ ਨੂੰ, ਭੈਣ ਜੀ, ਭੈਣ ਜੀ ਹੁਣਾਂ ਦਾ ਸਨਮਾਨ ਕਰੋ ਜੀ। ਲਿਆਓ ਵੀ ਲਿਆਓ ਚੱਕ ਕੇ ਭੈਣਾਂ ਦਾ ਸਮਾਨ, ਚੁੰਨੀਆਂ ਜੀ।
ਮਾੜਾ ਪਿੱਛੇ ਯਾਰ, ਵਿੱਚ ਟੋਆ ਵਾ, ਮਾੜਾ ਪਿੱਛੇ ਜਾ। ਥੋੜ੍ਹਾ ਜਾ ਕੇ ਨਾਲੇ ਵਧੀਆ ਆਪਾਂ।
ਜੀ, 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 ਜੀ। ਫੇਰ ਆਪਾਂ ਸਾਰਿਆਂ ਨੇ ਨੱਚਣਾ ਟੱਪਣਾ ਜੀ, ਉਸੇ ਤਰ੍ਹਾਂ ਫੇਰ ਮਾਹੌਲ ਨੂੰ ਆਪਾਂ ਰੰਗੀਨ ਬਣਾਵਾਂਗੇ। ਸਾਰੇ ਨੱਚਾਂਗੇ, ਟੱਪਾਂਗੇ, ਗਾਵਾਂਗੇ। ਕਹਿੰਦੇ ਮਾੜਾ ਸੋਚਣ ਲੋਚਣ ਨਾ ਬੀਬੇ ਪੁੱਤ ਪੰਜਾਬੀਆਂ ਦੇ, ਮਾਵਾਂ ਠੰਡੀਆਂ ਛਾਵਾਂ ਨੇ ਤੇ ਬਾਪੂ ਰੁੱਖ ਪੰਜਾਬੀਆਂ ਦੇ। ਯਾਰੀ ਜਾਨ ਪੰਜਾਬੀਆਂ ਦੀ, ਵੈਰ ਵੀ ਮਸ਼ਹੂਰ ਪੰਜਾਬੀਆਂ ਦਾ। ਚਾਹ ਪੁੱਛਣੀ ਦੁਸ਼ਮਣ ਨੂੰ, ਇਹ ਵੀ ਦਸਤੂਰ ਪੰਜਾਬੀਆਂ ਦਾ। ਜੇ ਰਹਿੰਦੇ
ਅੱਜ ਸਿੰਮੀ ਵੱਲੋਂ ਜਿਹੜਾ ਕਰਾਇਆ ਗਿਆ ਤੀਆਂ ਦਾ ਤਿਉਹਾਰ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਜਿਸ ਤਰ੍ਹਾਂ ਇਹਨਾਂ ਨੇ ਉਤਸ਼ਾਹ ਦੇ ਨਾਲ ਸਾਡਾ ਪੁਰਾਣਾ ਚੱਲਦਾ ਆ ਰਿਹਾ ਸੀ ਜਮਾਲਪੁਰ ਦੇ ਵਿੱਚ, ਮੈਂ 1905 ਦੇ ਵਿੱਚ, ਉਹ ਤੋਂ ਪਹਿਲਾਂ ਵੀ ਮਤਲਬ ਇੱਕ ਦੋ ਵਿੱਚ ਕੀਤਾ, ਜਦੋਂ ਮੈਂ ਮੈਂਬਰ ਬਣ ਕੇ ਆਈ 105 ਦੇ ਵਿੱਚ ਅਸੀਂ ਬਹੁਤ ਧੂਮ-ਧਾਮ ਦੇ ਨਾਲ ਕੀਤਾ ਔਰ ਸਾਰੀਆਂ ਭੈਣਾਂ ਦਾ, ਬੱਚੀਆਂ ਦਾ, ਨੌਜਵਾਨ ਕੁੜੀਆਂ ਦਾ, ਸਕੂਲਾਂ ਦੀਆਂ ਬੱਚਿਆਂ ਨੂੰ ਬੜਾ ਹੀ ਉਤਸ਼ਾਹ ਸੀ ਕਿ ਸਾਡੇ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ। ਉਸ ਤੋਂ ਬਾਅਦ ਹੌਲੀ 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 ਜਿਸ ਤਰ੍ਹਾਂ ਜਿਸ ਤਰ੍ਹਾਂ ਵੱਧਦਾ ਗਿਆ, ਪਿੰਡ ਤਰੱਕੀ 'ਚ ਜਾਂਦਾ ਰਿਹਾ, ਕਿਉਂਕਿ ਕੋਈ ਪਿੰਡਾਂ ਦੇ ਵਿੱਚ ਆਪਾਂ ਦੇਖ ਲਓ, ਉੱਥੇ ਥੋੜ੍ਹਾ ਜਿਹਾ ਵਾ, ਅਗਲੇ ਸ਼ਾਮ ਨੂੰ ਜਾਂਦੀਆਂ ਨੇ, ਗਿੱਧਾ ਗੁੱਧਾ ਪਾ ਕੇ ਆ ਜਾਂਦੀਆਂ ਨੇ। ਸਾਨੂੰ ਚਾਹੀਦਾ ਕਿ ਜਿਸ ਤਰ੍ਹਾਂ ਅਸੀਂ ਨਸ਼ੇ ਦੇ ਉੱਤੇ ਪਾਬੰਦੀ ਲਾਉਣਾ ਚਾਹੁੰਦੇ ਹਾਂ, ਕਿ ਮੋਦੀ ਸਰਕਾਰ ਤਾਂ ਇਹ ਕਹਿੰਦੀ ਸੀ ਮੈਂ ਨਸ਼ਾ ਬਿਲਕੁਲ ਜੜ੍ਹੋਂ ਖਤਮ ਕਰ ਦੂੰ, ਪਰ ਨਸ਼ਾ ਤਾਂ ਉਹਨਾਂ ਦੀਆਂ ਜੜ੍ਹਾਂ 'ਚੋਂ ਆਪ ਪੁੱਟ ਕੇ ਆ ਰਿਹਾ। ਇਹ ਨਸ਼ਾ ਖਤਮ ਨਹੀਂ ਹੋ ਰਿਹਾ, ਨੌਜਵਾਨਾਂ ਦੀ ਬਰਬਾਦੀ ਹੈ ਬੱਚਿਆਂ ਦੀ।
ਤੁਹਾਡੀ ਉਮਰ ਦੇ ਹਿਸਾਬ ਨਾਲ ਦੇਖੀਏ, ਤੁਹਾਨੂੰ ਵੀ ਇਹ ਬੜਾ ਉਤਸ਼ਾਹ ਤੀਆਂ ਦਾ, ਕਿਉਂਕਿ ਤੁਹਾਡੀ ਸਿਆਣੀ ਉਮਰ ਆ। ਜਿਹੜੀਆਂ ਨਵੀਆਂ ਨੌਜਵਾਨ ਕੁੜੀਆਂ ਨੇ, ਯੰਗ ਕੁੜੀਆਂ ਨੇ, ਛੋਟੇ ਬੱਚੇ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚ ਅਵੇਅਰ ਕਰਨ ਦੀ ਕਮੇਟੀਆਂ ਬਣਾਉਣ ਦੀ ਲੋੜ ਆ ਸਾਡੇ ਪੰਜਾਬੀ ਭਰਾਵਾਂ ਨੂੰ। ਤੇ ਤੁਸੀਂ ਉਹ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਉਹਨਾਂ ਬੱਚਿਆਂ ਬਾਰੇ ਇਹੀ ਕਹੂੰਗੀ ਕਿ ਆਪਣੇ ਬੱਚਿਆਂ ਨੂੰ ਤੁਸੀਂ ਉਹ ਨਾਲ ਲੈ ਕੇ ਚੱਲੋ, ਮਾਵਾਂ ਵੀ ਉਹਨਾਂ ਨੂੰ ਉਤਸ਼ਾਹ ਦੇਣ, ਉਹਨਾਂ ਨੂੰ ਰੋਕਣ। ਜਿਹੜਾ ਇੱਕ ਅੱਧਾ ਘੰਟਾ ਜਾਂ ਘੰਟਾ ਇਹ ਉਹਨਾਂ ਦੀ ਪੜ੍ਹਾਈ ਦੀ ਸਟੱਡੀ ਤੇ ਲਾਉਂਦੇ ਨੇ, ਉਹਦੇ ਵਾਸਤੇ ਵੀ ਉਹਨਾਂ ਤੇ ਆਪਣਾ ਦਿਮਾਗ ਖਰਚ ਕਰਨ।
Thank you ਜੀ।
ਤੇ ਦੂਸਰੀ
ਜੋ ਤੀਜ ਦਾ ਤਿਉਹਾਰ ਹੈ, ਇਹ ਪੁਰਾਣਾ
ਇਹ ਬੱਚਿਆਂ ਦਾ, ਜਿਹੜੀਆਂ ਲੇਡੀਜ਼ ਨਿਊ ਮੈਰਿਡ ਨੇ, ਉਹਨਾਂ ਲਈ ਬੜੀ ਖੁਸ਼ੀ ਦਾ ਦਿਨ ਹੈ ਅੱਜ। ਔਰ ਇਸ ਪ੍ਰੋਗਰਾਮ ਦੇ ਉੱਤੇ ਜਿੰਨੇ ਵੀ ਸਾਡੇ ਮਹਿਮਾਨ, ਸਾਡੀਆਂ ਬੀਬੀਆਂ ਭੈਣਾਂ ਪਹੁੰਚੀਆਂ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ ਇੱਥੇ ਪਹੁੰਚਣ ਦੇ ਉੱਤੇ। ਜਿੰਨੇ ਲੀਡਰ ਸਾਹਿਬਾਨ ਆਏ ਨੇ, ਉਹਨਾਂ ਦਾ ਵੀ ਇੱਥੇ ਬਹੁਤ ਬਹੁਤ ਧੰਨਵਾਦ। ਨਾਲ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜਾ ਵਿਰਸਾ ਇਹ ਸਾਡੇ ਹੱਥੋਂ ਜਾਂਦਾ ਜਾ ਰਿਹਾ ਵਾ, ਪਰ ਇਹਨੂੰ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਲੋਕ ਤਾਂ ਕਰ ਰਹੇ ਹਾਂ। ਮੈਂ ਹਰ ਪ੍ਰਾਣੀ ਨੂੰ ਅਪੀਲ ਕਰਾਂਗਾ ਵੀ ਇਸ ਵਿਰਸੇ ਨੂੰ ਸਾਂਭ ਕੇ ਰੱਖਿਆ ਜਾਵੇ ਔਰ ਬੱਚਿਆਂ ਦੀ ਜਿਹੜੀ ਖੁਸ਼ੀ ਹੈ, ਇਹ ਤਿਉਹਾਰਾਂ ਦੇ ਵਿੱਚ ਹੀ ਮਿਲ ਸਕਦੀ ਹੈ, ਕਿਉਂਕਿ ਪਰਿਵਾਰ ਬਹੁਤ ਛੋਟੇ ਹੋਣ ਲੱਗ ਗਏ ਨੇ। ਕਿਸੇ ਘਰ 'ਚ ਇੱਕ ਬੱਚੀ ਹੈ, ਕਿਸੇ ਘਰ 'ਚ ਬੱਚੀ ਹੈ ਵੀ ਨਹੀਂ, ਔਰ ਜਿਨ੍ਹਾਂ ਦੇ ਘਰਾਂ ਬੱਚੀ ਨਹੀਂ ਹੈਗੀ, ਉਹ ਹੋ ਸਕਦਾ ਅੱਜ ਬਹੁਤ ਦੁਖੀ ਹੋਣ। ਜਿਹੜੇ ਵੀ ਅੱਜ ਦੀ ਡੇਟ ਦੇ ਵਿੱਚ ਬੱਚੀ ਬੱਚਾ ਕੋਈ ਵੀ ਹੈਗਾ, ਉਹਨੂੰ ਇਹ ਤਿਉਹਾਰ ਬੜੀ ਖੁਸ਼ੀ ਨਾਲ ਮਨਾਉਣਾ ਚਾਹੀਦਾ। ਔਰ ਜਿਹੜੀਆਂ ਸਾਡੀਆਂ ਮਾਤਾਵਾਂ, ਜਿੱਦਾਂ ਸਾਡੀ ਬੀਬੀ ਗੁਰਦੀਪ ਕੌਰ, ਵਰਿੰਦਰ ਕੌਰ ਭੈਣ ਜੀ, ਬਰਾੜ ਜੀ, ਸਿੰਮੀ ਜੀ, ਜੋ ਵੀ ਇਹ ਮੈਂਬਰ ਇੱਥੇ ਪਹੁੰਚੇ, ਗੁਰਮੀਤ ਕੌਰ, ਮੇਰੇ ਦੋਸਤ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦਾ ਵੀ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਬਹੁਤ ਵਧੀਆ ਉਪਰਾਲਾ ਹੈ। ਮੈਂ ਅੱਗੇ ਇਹ ਵੀ ਰਿਕੁਐਸਟ ਕਰਨੀ ਚਾਹਾਂਗਾ, ਅਸੀਂ ਕਈ ਵਾਰ ਇਹ ਪ੍ਰੋਗਰਾਮ ਕਰ ਚੁੱਕੇ ਹਾਂ, ਪਰ ਮੈਂ ਅੱਗੇ ਚਾਹੁੰਦਾ ਵੀ ਸਾਡੇ ਜਿੰਨੇ ਵੀ ਮੈਂਬਰ ਸਾਹਿਬ ਨੇ, ਸਾਡੀਆਂ ਭੈਣਾਂ, ਮਾਤਾਵਾਂ, ਉਹ ਸਾਰੀਆਂ ਇਸ ਪ੍ਰੋਗਰਾਮ ਤੇ ਪਹੁੰਚਿਆ ਕਰਨ। ਕੋਈ ਖਰਚਾ ਨਹੀਂ ਹੈ, ਕੋਈ ਗੱਲ ਨਹੀਂ ਹੈ ਇੱਥੇ, ਔਰ ਸਾਰੇ ਫੈਮਲੀਆਂ ਲੈ ਕੇ ਪਹੁੰਚੇ ਹੋਏ ਨੇ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜੀਆਂ ਫੈਮਲੀਆਂ ਨੂੰ ਆਈਆਂ ਨੇ ਇੱਥੇ, ਔਰ ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੋੜੋ, ਜਿਹਦੇ ਨਾਲ ਆਉਣ ਵਾਲਾ ਪੰਜਾਬ ਖੁਸ਼ਹਾਲ ਹੋਵੇ, ਬੱਚੇ ਕੋਈ ਵੀ ਆ ਉਹ ਨਸ਼ਿਆਂ ਤੋਂ ਦੂਰ ਹੋਣ। ਅਸੀਂ ਲੋਕ ਇਹਨਾਂ ਨੂੰ ਉਪਰਾਲੇ ਨੂੰ ਵਧਾ ਸਕਦੇ ਹਾਂ। ਇਹਨਾਂ ਗੱਲਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
Thank you ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੁੱਖ ਭੰਜਨ ਸੇਵਾ ਸੁਸਾਇਟੀ ਦੇ ਪ੍ਰਧਾਨ ਹੋ, ਕਿਉਂਕਿ ਸਿੰਮੀ ਮੋਦਗਿੱਲ ਜੀ ਵੱਲੋਂ, ਮੇਰੀ ਭੈਣ ਵੱਲੋਂ ਆ ਜਿਹੜਾ ਤੀਆਂ ਦਾ ਤਿਉਹਾਰ ਕਰਾਇਆ ਗਿਆ ਜਮਾਲਪੁਰ ਏਰੀਆ ਵਿੱਚ, ਕਿਉਂਕਿ ਤੁਹਾਡੀ ਵੀ ਜਿਹੜੇ ਫੇਮਸ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਅਸੀਂ ਤੁਹਾਡੇ GDS Punjab news channel ਵੱਲੋਂ ਵੀ ਧੰਨਵਾਦ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜੋ ਪ੍ਰੋਗਰਾਮ ਕਰਾਇਆ ਗਿਆ ਬਹੁਤ ਵੱਡਾ ਉਪਰਾਲਾ ਜੀ। ਇਹ ਜੋ ਤਿਉਹਾਰ ਹੈ ਬਹੁਤ ਹੀ ਪੁਰਾਣਾ ਹੈ, ਕਿਉਂਕਿ ਬਹੁਤ ਸਾਰੇ ਤਿਉਹਾਰ ਪੰਜਾਬ ਦੇ ਧਰਤੀ ਤੇ ਚੱਲੇ ਆਏ ਨੇ, ਜਿਹਦੇ ਵਿੱਚ ਉਹ ਸਮਾਂ ਹੁੰਦਾ ਸੀ ਜਦੋਂ ਇਸਤਰੀ ਜਾਤੀ ਨੂੰ ਬਹੁਤ ਨੀਵਾਂ ਗਿਣਿਆ ਜਾਂਦਾ ਸੀ, ਪਰਦੇ ਅੰਦਰ ਰੱਖਿਆ ਜਾਂਦਾ ਸੀ। ਤਾਂ ਉਸ ਵਕਤ ਕੁਝ ਸੁਹਿਰਦਾਂ ਨੇ ਇਹ ਤਿਉਹਾਰ ਬਣਾਇਆ ਤਾਂ ਕਿ ਧੀਆਂ ਭੈਣਾਂ ਸਾਡੀਆਂ ਖੁੱਲ੍ਹ ਕੇ ਖੁਸ਼ੀ ਮਾਣ ਸਕਣ, ਨੱਚ ਸਕਣ ਔਰ ਆਪਣੇ ਮਨ ਦੇ ਭਾਵ ਜਿਹੜੇ ਸਾਂਝੇ ਕਰ ਸਕਣ। ਦੂਜਾ ਹੈ ਕਿ ਸਾਰੀਆਂ ਲੜਕੀਆਂ ਵਿਆਹੀਆਂ ਜਾਂਦੀਆਂ, ਉਹ ਇੱਕਦਮ ਇਕੱਠੀਆਂ ਨਹੀਂ ਹੋ ਸਕਦੀਆਂ। ਸਾਉਣ ਦੇ ਮਹੀਨੇ ਵਿੱਚ ਵਿਆਹੀਆਂ ਹੋਈਆਂ ਲੜਕੀਆਂ ਵੀ ਆਪਣੇ ਪੇਕੇ ਘਰ ਆਉਂਦੀਆਂ ਤੇ ਹਰ ਐਤਵਾਰ ਮਿਲ ਕਰਕੇ ਉਹ ਜਿਹੜੀਆਂ ਸੀ ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਫੋਲਦੀਆਂ, ਨਾਲੇ ਆਪਣੇ ਮਨ ਦੀ ਖੁਸ਼ੀ ਕਰਦੀਆਂ। ਸੋ ਇਹ ਤਿਉਹਾਰ ਦਾ ਉਪਰਾਲਾ ਬਹੁਤ ਵਧੀਆ ਕੀਤਾ ਭੈਣਾਂ ਸਾਡੀਆਂ ਨੇ। ਔਰ ਕਿਉਂਕਿ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਸੀ ਕਿ ਲੜਕੀਆਂ ਇਸ ਪਾਸੇ ਲੱਗਣਗੀਆਂ, ਦੂਜੇ ਨੌਜਵਾਨਾਂ ਵਾਸਤੇ ਵੀ ਘੋਲ ਕਬੱਡੀ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ। ਹੁਣ ਅੱਜ ਉਹ ਸਮੇਂ ਅਲੋਪ ਹੋ ਚੁੱਕੇ ਆ ਜਿਹੜੇ ਕਿ ਇਲੈਕਟ੍ਰੋਨਿਕ ਮੀਡੀਆ ਨੇ ਲੈ ਲਏ ਆ। ਅੱਜ ਵੀ ਸਾਨੂੰ ਲੋੜ ਆ ਖੇਡਾਂ ਵੱਲ ਪ੍ਰੇਰਿਤ ਕਰਨ ਦੀ ਔਰ ਬੱਚਿਆਂ ਨੂੰ ਇੱਧਰ ਲੱਗਣ ਦੀ। ਔਰ ਇਹਨਾਂ ਬੋਲੀਆਂ ਦੇ ਵਿੱਚ ਬੜਾ ਕੁਝ ਸਿਖਾਇਆ ਜਾਂਦਾ ਸੀ, ਉਹ ਸਿੱਖਿਆਦਾਇਕ ਬੋਲੀਆਂ ਸੀ। ਜੋ ਅੱਜ ਇਹਨਾਂ ਉਪਰਾਲਾ ਕੀਤਾ ਹੈ, ਬਹੁਤ ਬਹੁਤ ਵਧੀਆ ਕੀਤਾ ਹੈ ਔਰ ਇਹ ਹੋਣਾ ਚਾਹੀਦਾ ਹਰ ਨਗਰ ਦੇ ਵਿੱਚ, ਹਰ ਇਲਾਕੇ ਵਿੱਚ, ਤਾਂ ਕਿ ਸਾਡੇ ਬੱਚੇ ਜਿਹੜੇ ਜਾਗਰੂਕ ਹੋ ਸਕਣ, ਨਸ਼ਿਆਂ ਤੋਂ ਬਚਣ, ਬੁਰਾਈਆਂ ਤੋਂ ਬਚਣ ਜੀ। ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਜਿਨ੍ਹਾਂ ਨੇ ਇਹ ਕੰਮ ਕਰਾਇਆ, ਕਿਉਂਕਿ ਬਹੁਤ ਪੁਰਾਣਾ ਕਰ ਰਹੇ ਨੇ, ਬਹੁਤ ਹੀ ਵਧੀਆ ਕੰਮ ਕਰ ਰਹੇ ਨੇ।
Thank you ਬਾਈ ਜੀ।
ਤੀਜ ਦਾ ਤਿਉਹਾਰ ਇੰਨੇ ਖੁੱਲ੍ਹੇ ਅਖਾੜੇ ਵਿੱਚ, ਕਈ ਹੋਟਲ 'ਚ ਕਰਦੇ, ਪੈਲਸਾਂ 'ਚ ਕਰਦੇ ਆ, ਕਿੱਦਾਂ ਦਾ ਲੱਗ ਰਿਹਾ?
ਦੇਖੋ, ਹੋਟਲ ਪੈਲਸਾਂ ਦੇ ਵਿੱਚ ਤੀਆਂ ਦਾ ਤਿਉਹਾਰ, ਮੈਂ ਸਮਝਦਾ ਪੁਰਾਣੇ ਜਿਹੜੇ ਰੀਤੀ ਰਿਵਾਜ ਪਿੱਪਲਾਂ ਦੇ ਥੱਲੇ ਸੀਗਾ, ਉਹ ਅੱਜ ਉਸ ਤਰੀਕੇ ਦਾ ਸਾਰੀਆਂ ਬੀਬੀਆਂ ਭੈਣਾਂ ਨੇ ਇਕੱਠੇ ਹੋ ਕੇ, ਬੀਬੀ ਗੁਰਦੀਪ ਕੌਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਸਿੰਮੀ ਜੀ ਨੇ, ਸਾਰੇ ਹੀ ਮੈਂਬਰ ਨੇ, ਨਾਲ ਸਾਡੇ ਕੌਂਸਲਰ ਸਾਹਿਬ ਪਾਲ ਸਿੰਘ ਗਰੇਵਾਲ ਜੀ ਮੇਰੇ ਆਏ ਨੇ। ਸੋ ਅੱਜ ਵੱਡੀ ਗਿਣਤੀ ਦੇ ਵਿੱਚ ਇਸ ਇਲਾਕੇ ਦੇ ਵਿੱਚ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਅੱਜ ਇਹ ਜਿਹੜਾ ਇੱਕ ਤੀਆਂ ਦਾ ਮੇਲਾ ਮੈਂ ਸਮਝ ਸਕਦਾ ਕਿ ਵੱਡੀ ਗਿਣਤੀ 'ਚ ਮੇਰੀਆਂ ਭੈਣਾਂ ਤੇ ਅੱਜ ਇੱਥੇ ਇਕੱਠੀਆਂ ਹੋਈਆਂ ਨੇ ਔਰ ਉਹ ਤੀਆਂ ਦਾ ਤਿਉਹਾਰ ਸਾਰੇ ਰਲ ਕੇ ਮਨਾ ਰਹੇ।
ਇਸ ਦਿਨ ਤੇ ਕੀ ਮੈਸੇਜ ਦੇਣਾ ਚਾਹੋਗੇ ਲੇਡੀਜ਼ ਨੂੰ, ਜੋ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਭਰੂਣ ਹੱਤਿਆ ਵੀ ਕਿੰਨੀ ਹੋ ਚੁੱਕੀ ਹੋਈ ਹੈ, ਕਿੰਨੇ ਰੇਪ ਹੋ ਰਹੇ ਆ, ਕਿੰਨਾ ਕੁਝ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਮੈਸੇਜ ਦੇਣਾ?
ਕਿ ਇੱਕ ਸਾਡੀ ਅਗਲੀ ਜਨਰੇਸ਼ਨ ਨੂੰ ਪਤਾ ਲੱਗਦਾ ਇਹ ਤਿਉਹਾਰਾਂ ਦਾ, ਕਿਉਂਕਿ ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਕਿ ਤੀਆਂ ਕੀ ਹੁੰਦੀਆਂ ਸੀ, ਕਿਸ ਤਰ੍ਹਾਂ ਸਾਉਣ ਦੇ ਮਹੀਨੇ ਦੇ ਵਿੱਚ ਆਉਂਦੀਆਂ ਸੀ। ਉਸ ਤਰੀਕੇ ਨਾਲ ਸਾਰੇ ਇਕੱਠੇ ਹੋ ਕੇ ਆਪਣੇ ਭਾਈਚਾਰੇ ਦਾ, ਸਾਰਿਆਂ ਦਾ ਸਾਂਝ ਦਾ ਇੱਕ ਸੁਨੇਹਾ ਲੋਕਾਂ ਤੱਕ।
Thank you sir. Gds Punjab News TV ਦੇਖਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜਮਾਲਪੁਰ ਡ੍ਰੀਮ ਪਾਰਕ ਦੇ ਵਿੱਚ ਸਿੰਮੀ ਮੈਡਮ ਵੱਲੋਂ ਜਿਹੜਾ ਤੀਆਂ ਤਿਉਹਾਰ ਰੱਖਿਆ ਗਿਆ, ਕਿਉਂਕਿ ਪੰਜਾਬ ਦਾ ਵਿਰਸਾ ਸਾਂਭਣ ਦੀ ਬਹੁਤ ਜ਼ਰੂਰਤ ਆ। ਸਾਡੇ ਨਾਲ ਮੈਡਮ ਜੀ, ਮੇਰੀ ਵੱਡੇ ਭੈਣ ਜੀ ਦੀਪੀ ਮਾਂਗੜ ਜੀ ਹਾਜ਼ਰ। ਦੀਪੀ ਮਾਂਗੜ ਦਾ ਚੈਨਲ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗੀ ਵੀ ਸਿੰਮੀ ਮੋਦਗਿੱਲ ਦਾ ਬਹੁਤ ਬਹੁਤ thank you, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਬੁਲਾਇਆ ਤੇ ਅਸੀਂ ਵੀ ਉਸ ਨਾਰੀ ਚੇਤਨਾ ਮੰਚ ਦੇ ਮੈਂਬਰ ਆ। ਤੇ ਇਸ ਨੂੰ ਜਿਹੜਾ ਇਹ ਸਾਡਾ ਸੱਭਿਆਚਾਰ ਆ ਪੁਰਾਣਾ, ਇਹਨੂੰ ਸਾਂਭਣ ਦੀ ਬਹੁਤ ਲੋੜ ਆ, ਕਿਉਂਕਿ ਇਹ ਲੋਪ ਹੁੰਦਾ ਜਾਂਦਾ ਦਿਨੋਂ ਦਿਨ, ਕਿਉਂਕਿ ਸਾਡੇ ਬੱਚਿਆਂ ਨੂੰ ਤਾਂ ਪਤਾ ਹੀ ਹੈ ਨਹੀਂਗਾ ਵੀ ਤੀਆਂ ਕੀ ਚੀਜ਼ ਸੀਗੀਆਂ। ਹੁਣ ਸਾਡਾ ਫਰਜ਼ ਬਣਦਾ ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਵੀ ਤੀਆਂ ਜਿਹੜੀਆਂ ਇਹ ਮਾਡਰਨ ਤੀਆਂ ਬਣ ਕੇ ਰਹਿ ਗਈਆਂ ਨੇ, ਪਰ ਪੁਰਾਣਾ ਜਿਹੜਾ ਮਾਹੌਲ ਸੀ ਉਹ ਖਤਮ ਹੁੰਦਾ ਜਾਂਦਾ। ਪਰ ਸਾਨੂੰ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਪੁਰਾਣੇ ਮਾਹੌਲ ਦੇ ਨਾਲ ਜੋੜਨਾ ਚਾਹੀਦਾ, ਡੀਜੇ ਵਾਲਾ ਨਹੀਂ। ਅਸੀਂ ਬੋਲੀਆਂ ਪਾ ਕੇ ਗਿੱਧਾ ਪਾਈਏ, ਕਿੱਕਲੀ ਪਾਈਏ, ਚਰਖੇ ਕੱਤੀਏ ਔਰ ਪੀਂਘਾਂ ਪਾਈਏ। ਤੇ ਮੇਰਾ ਇਹੀ ਫਰਜ਼ ਬਣਦਾ ਕਿ ਬੱਚਿਆਂ ਨੂੰ ਸਾਡਿਆਂ ਨੂੰ ਪੁਰਾਣੇ ਸੱਭਿਆਚਾਰ ਨਾਲ ਜੋੜਨਾ ਚਾਹੀਦਾ।
ਤੇ ਜਿਵੇਂ ਦੇਖਿਆ ਜਾਂਦਾ, ਜੇ ਉਮਰ ਦੇ ਹਿਸਾਬ ਨਾਲ ਦੇਖੀਏ, ਛੋਟੇ ਛੋਟੇ ਬੱਚੇ ਨੂੰ ਬਹੁਤ ਉਤਸ਼ਾਹ ਮਿਲ ਰਿਹਾ ਵਾ, ਕਿਉਂਕਿ ਪੁਰਾਤਨ ਯੁੱਗ ਦੇ ਵਿੱਚ ਸਾਡੀਆਂ ਬੀਬੀਆਂ ਹੀ ਬੋਲੀਆਂ ਪਾ ਰਹੀਆਂ ਸੀ, ਅੱਜ ਡੀਜੇ ਦੀ ਕੀ ਲੋੜ ਪਈ ਆ?
ਕਈ ਜਿਹੜੇ ਹੈਗੇ ਨੇ ਸ਼ਹਿਰੀ ਮਾਹੌਲ ਦੇ ਵਿੱਚ ਪਲੇ ਹੋਏ ਲੋਕ ਨੇ, ਉਹ ਉਹਨਾਂ ਨੂੰ ਬੋਲੀਆਂ ਨਹੀਂ ਆਉਂਦੀਆਂ ਹੈਗੀਆਂ, ਕਿਉਂਕਿ ਦਿਨੋਂ ਦਿਨ ਉਹ ਬੋਲੀਆਂ ਅਲੋਪ ਹੁੰਦੀਆਂ ਜਾਂਦੀਆਂ। ਪਹਿਲਾਂ ਤਾਂ ਇੰਨੀਆਂ ਜ਼ਿਆਦਾ, ਮੈਂ ਵੀ ਬਹੁਤ ਗਿੱਧੇ ਦੇ ਵਿੱਚ ਹਿੱਸਾ ਲੈਂਦੀ ਰਹੀ ਹਾਂ। ਸਾਡੇ ਭਾਬੀ ਵੀ ਗਿੱਧੇ ਦੀ ਪੂਰੀ ਟੀਮ ਦੇ ਵਿੱਚੋਂ ਫਸਟ ਆਉਂਦੇ ਹੁੰਦੇ ਸੀ। ਹਰ ਕੋਈ ਬੰਦੇ ਨੂੰ ਬੋਲੀਆਂ ਇੰਨੀਆਂ ਯਾਦ ਹੁੰਦੀਆਂ ਸੀ, 100 150 ਬੋਲੀ ਤਾਂ ਕੋਈ ਮਾਮੂਲੀ ਜਿਹੀ ਗੱਲ ਹੁੰਦੀ ਸੀ। ਹੁਣ ਪਤਾ ਨਹੀਂ ਜਿਹੜਾ ਸੋਸ਼ਲ ਮੀਡੀਆ ਇਹਨੇ ਸਾਨੂੰ ਜਮੇ ਜ਼ੀਰੋ ਕਰਤਾ।
ਕਿਉਂਕਿ ਜੋ ਤੀਆਂ ਤਿਉਹਾਰ ਅੱਜ ਫਿਰ ਤੁਸੀਂ ਖੁੱਲ੍ਹ ਕੇ ਬੋਲੀਆਂ ਪਾਓਗੇ ਆਨੰਦਪੁਰ ਦਾ ਜੀ?
ਹਾਂ, ਅਸੀਂ ਜ਼ਰੂਰ, ਇਹ ਆ ਵੀ ਅੱਜ ਪੂਰਾ ਇੰਜੋਏ ਕਰਾਂਗੇ।
ਠੀਕ ਹੈ ਜੀ। ਇਹ ਸੀ ਮੇਰੀ ਭੈਣ ਜੀ ਦੀਪੀ ਮਾਂਗੜ, GDS Punjab news, Jasvir Singh Dhillon Halwara Sahnewal ਦੀ ਰਿਪੋਰਟ ਜੀ।